ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ ਲਵਾਰਸ ਛੱਡ ਕੇ ਆਸਟ੍ਰੇਲੀਆ ਦੇ ਲੰਮੇ ਦੌਰੇ ਤੇ ਸਰਦੀਆਂ ਦਾ ਆਨੰਦ ਮਾਣਨ ਲਈ ਪਰਿਵਾਰ ਸਮੇਤ ਅੱਜ ਆਸਟ੍ਰੇਲੀਆ ਪਹੁੰਚ ਗਏ ਨੇ। ਜੇ ਗੱਲ ਕਰੀਏ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੀ, ਇੱਕ ਵਾਰ ਵੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁਲਾਕਾਤ ਨਹੀਂ ਕੀਤੀ ਗਈ। ਅੱਜ ਪੂਰੇ ਤੀਹ ਦਿਨ ਹੋ ਗਏ ਨੇ Jagjit singh dalewal ਜਿਹੜੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਕਿਸੇ ਵੀ ਸਮੇਂ ਉਹਨਾਂ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਇੱਧਰ ਜੇ ਗੱਲ ਕਰੀਏ ਸੂਬੇ ਦੇ ਨਵੇਂ ਬਣੇ ਪ੍ਰਧਾਨ ਆਮ ਆਦਮੀ ਪਾਰਟੀ Aman Arora ਅਤੇ Aman Arora ਦੇ ਪੰਜ ਸੱਤ ਮੰਤਰੀਆਂ ਵੱਲੋਂ Jagjit singh dalewal ਦੇ ਨਾਲ ਮੁਲਾਕਾਤ ਕੀਤੀ ਗਈ। ਕੀ Jagjit singh dalewal ਨੂੰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਨਵੇਂ ਬਣੇ ਪ੍ਰਧਾਨ Aman Arora ਵੱਲੋਂ ਕਨਵਿੰਸ ਕੀਤਾ ਗਿਆ ਹੈ, ਮਨਾਇਆ ਗਿਆ ਹੈ, ਕਿ Jagjit singh dalewal ਕਿਸੇ ਵੀ ਸਮੇਂ ਆਪਣਾ ਮਰਨ ਵਰਤ ਛੱਡ ਸਕਦੇ ਨੇ, ਕਿਉਂਕਿ ਉਹ ਕੈਂਸਰ ਦੇ ਪੇਸ਼ੈਂਟ ਨੇ, ਸਰੀਰ ਉਹਨਾਂ ਦਾ ਕੰਮ ਨਹੀਂ ਕਰ ਰਿਹਾ, ਉਹਨਾਂ ਨੂੰ ਬੋਲਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਦਿਲ ਦਾ ਦੌਰਾ ਵੀ ਪੈ ਸਕਦਾ ਹੈ, ਕਿਸੇ ਸਮੇਂ ਵੀ ਉਸ ਦੀਆਂ ਕਿਡਨੀਆਂ ਉਸ ਨੂੰ ਜਵਾਬ ਦੇ ਸਕਦੀਆਂ ਨੇ, ਕਿਉਂਕਿ ਜਿਹੜੀ ਪੰਦਰਾਂ ਮੈਂਬਰੀ ਡਾਕਟਰਾਂ ਦੀ ਟੀਮ ਹੈ ਸਮੇਂ-ਸਮੇਂ ਤੇ ਉਸ ਨੂੰ ਜਾਂਚ ਕਰ ਰਹੀ ਹੈ। ਇੱਧਰ ਸੂਬੇ ਦੇ ਨਵੇਂ ਪ੍ਰਧਾਨ Aman Arora ਵੱਲੋਂ ਅੱਜ ਸ਼ਿਰਕਤ ਕੀਤੀ ਗਈ। ਦਿੱਲੀ ਦੇ ਖਨੌਰੀ ਬਾਰਡਰ ਤੇ ਲਗਭਗ ਅੱਧਾ ਘੰਟਾ ਮੀਟਿੰਗ ਹੋਈ ਅਰਵਿੰਦ ਖੇਸ਼ Jagjit singh dalewal ਦੇ ਨਾਲ। Jagjit singh dalewal ਨੂੰ ਭਰੋਸਾ ਦਿਵਾਇਆ ਗਿਆ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ Aman Arora ਅਤੇ ਸੱਤ ਮੰਤਰੀਆਂ ਵੱਲੋਂ ਕਿ ਤੁਹਾਡੇ ਨਾਲ ਖੜੇ ਹਾਂ, ਤੁਹਾਡੀਆਂ ਮੰਗਾਂ ਨੂੰ ਲੈ ਕੇ ਅਸੀਂ ਵੀ ਕੇਂਦਰ ਵਿੱਚ ਜਾਵਾਂਗੇ ਤੇ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ। ਖਾਸ ਕਰਕੇ ਸਿਹਤ ਮੰਤਰੀ ਬਲਬੀਰ ਸਿੱਧੂ ਨੇ ਜਦੋਂ ਦੇਖਿਆ, ਉਹਨਾਂ ਦੀ ਅੱਖਾਂ ਦੇ ਵਿੱਚ ਆਂਸੂ ਆ ਗਿਆ ਕਿ Jagjit singh dalewal ਦੀ ਸੱਚਮੁੱਚ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਹੋ ਸਕਦਾ ਹੈ। ਲੇਕਿਨ ਜਗਜੀਤ ਸਿੰਘ ਡੱਲੇ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਆਇਆ, ਉਸ ਤਰ੍ਹਾਂ ਤੁਹਾਨੂੰ ਦੱਸ ਦਿੰਦੇ ਹਾਂ। ਉਹਨਾਂ ਕਿਹਾ, ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਕਿਸਾਨੀ ਮੰਗਾਂ ਨੂੰ ਮੰਨ ਨਹੀਂ ਲੈਂਦੀ, ਚਾਹੇ ਉਹ ਐਮਐਸਪੀ ਹੋਵੇ, ਚਾਹੇ ਉਹ ਤਿੰਨ ਕਾਲੇ ਕਾਨੂੰਨ ਹੋਣ, ਚਾਹੇ ਦਸ ਹੋਰ ਮੰਗਾਂ ਹੋਣ, ਉਨੀ ਦੇਰ ਤੱਕ ਮੈਂ ਟਸ ਤੋਂ ਮਸ ਨਹੀਂ ਹੋਵਾਂਗਾ, ਮੈਂ ਆਪਣਾ ਮਰਨ ਵਰਤ ਨਹੀਂ ਛੱਡਾਂਗਾ। ਯਾਨੀ ਕਿ ਆਮ ਆਦਮੀ ਪਾਰਟੀ ਦੇ ਇਸ ਵੱਡੇ ਕਾਫਲੇ ਨੂੰ ਜਿਹੜਾ ਹੈ ਖਾਲੀ ਹੱਥ ਜਿਹੜਾ ਹੈ ਪੰਜਾਬ ਵਾਪਸ ਪਰਤਣਾ ਪਿਆ। ਕਿਉਂ? ਕਿਉਂਕਿ Jagjit singh dalewal ਨੇ ਕਿਹਾ ਕਿ ਤੁਸੀਂ ਮੇਰਾ ਸਾਥ ਦਿਓ। ਇਧਰ Aman Arora, ਇਸ ਗੱਲ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਜਾ ਸਕਦੀ ਕਿ Aman Arora ਨੇ ਕਿਹਾ ਹੈ ਕਿ ਇੱਕ ਠੋਕ ਕੇ ਅਸੀਂ ਤੁਹਾਡੇ ਨਾਲ ਖੜੇ ਹਾਂ, ਜਿੰਨੀ ਸਹਾਇਤਾ ਤੁਹਾਨੂੰ ਬਣਦੀ ਹੈ ਉਹ ਆਮ ਆਦਮੀ ਪਾਰਟੀ, ਖਾਸ ਕਰਕੇ Aman Arora ਨੇ ਕਿਹਾ ਕਿ ਮੇਰੇ ਮੰਤਰੀਆਂ ਵੱਲੋਂ ਦਿੱਤੀ ਜਾਵੇਗੀ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ Aman Arora ਬਣ ਜਾਣ ਤੇ ਇਸ ਲਹਿਰ ਨੂੰ ਹੋਰ ਵੀ ਜਿਹੜੀ ਹੈ ਗਰਮੀ ਮਿਲੇ, ਕਿਉਂਕਿ Jagjit singh dalewal ਨੇ ਬਿਲਕੁਲ ਨਾ ਕਰ ਦਿੱਤੀ ਹੈ। ਉਹਨੇ ਕਿਹਾ, ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਮੰਗਾਂ ਨਹੀਂ ਮੰਨਦੀ, ਮੇਰਾ ਮਰਨ ਵਰਤ ਜਾਰੀ ਰਹੇਗਾ।